ਨਹੀਂ ਹੈ ਗੱਲਬਾਤ ਹੈ
ਜਿਉਂਦੀ ਰਵੇ ਸਾਡੀ ਮਾਂ ਹੈ ਪੂਰੀ ਘੈਂਟ।
ਬਾਬੇ। ਹੁਣ ਇਹ ਪੀਤੀ ਜਾਊਗੀ। ਵਾਹ ਬਈ, ਆ ਬਾਹਰੋਂ ਜਵਾਕ ਵੀ ਆ ਕੇ ਬਹਿ ਗਏ ਲੈਣ ਨੂੰ।
ਮਤਲਬ ਆਹ ਟੋਰਾਂਟੋ ਪ੍ਰਵਾਸੀ ਪੀਆਰ ਦਿੱਤੀ ਹੋਈ ਇਹਨਾਂ ਨੂੰ ਬਈ।
ਇਹਨੇ ਨਹੀਂ ਬਾਈ ਚੱਕਿਆ।
ਕੀ ਬਾਤ ਹੈ, ਕੀ ਬਾਤ।
ਇਹ ਸ਼ਹੀਦੀ ਗੁਰਦੁਆਰਾ ਬੜਾ ਪੁਰਾਣਾ।
ਤੂੰ ਤੂੰ ਲੰਘਣਾ ਸੀ ਐ ਖੱਚਰ ਰੇੜਾ ਲਾ ਕੇ, ਜਿਵੇਂ ਮਰਜ਼ੀ ਬੰਦਾ ਬੰਦ ਕਰ ਸਕਦਾ।
ਬਾਂਸ ਲਾਇਆ ਦੋਨਾਂ ਪਾਸੇ ਬੰਦ ਕੀ।
ਕਿਉਂ ਦੁੱਧ ਕਿਉਂ?
ਦੁੱਧ ਲੈਣ ਆਇਆ ਸੀ, ਉਹਨਾਂ ਨੇ ਕੰਮ ਤੇ ਰੱਖ ਲਿਆ ਸਾਨੂੰ।
ਇਹ ਪਿੰਡ ਵਾਲੀ ਲਾਈਫ ਆ, ਬੜਾ ਮਜ਼ਾ ਆਉਂਦਾ ਬਾਬੇ। ਇਹ ਜਗ੍ਹਾ ਦੁੱਧ ਉਹ ਖਾਲੀ, ਮਤਲਬ ਉਹ ਅਸੀਂ ਘਰੋਂ ਲੈ ਕੇ ਆਏ ਸੀਗੇ ਤੇ ਗੱਲ ਬਣੀ ਨਹੀਂ ਸਾਡੀ, ਹੈ ਕਿ ਨਹੀਂ?
ਉਧਰ ਦੀ ਰੱਖਦੇ ਆ। ਦੁੱਧ ਚਾਹੀਦਾ ਹੀ ਵੱਧ, ਅਗਲੇ ਨੇ ਆਪਦੇ ਹੀ ਕੈਨੀ ਦੇ ਦਿੱਤੀ।
ਇਹ ਆ ਬਾਈ ਪਿੰਡਾਂ ਦੀ ਮੌਜ ਸੌਂ ਲੱਗੇ। ਇੱਕ ਮਿੰਟ, ਇੱਕ ਮਿੰਟ, ਦੁੱਧ ਖੋਲ ਲੈਣ ਦੇ ਗੱਡੀ ਖੋਲ ਫਿਰ। ਢਿੱਡ ਵੱਡੇ ਦੀ ਮੌਜ ਆ ਵੈਸੇ, ਢਿੱਡ ਐ ਲਾ ਕੇ ਨਾਲ ਕਰਦਾ ਅੱਗੇ ਨੂੰ।
ਢਿੱਡ ਲਾ ਕੇ ਚੱਕ ਲੈਣਾ। ਟਕਾ ਦੇ, ਟਕਾ ਦੇ, ਰੱਖ ਦੇ ਥੱਲੇ ਨੂੰ।
ਆ ਲੈ ਵੀ ਜੱਟਾ
ਉਹ ਇਹਨੇ ਕਿੱਥੇ ਹਿੱਲਣਾ,
ਲਾਏ ਨਹੀਂ ਹਿਲਦਾ।
ਬੈਠੇ ਨਹੀਂ ਆਣਾ ਮੇਰੇ ਤੋਂ ਸੀਟ ਤੇ ਉੱਥੇ।
ਤੂੰ ਪਿੱਛੇ ਉਧਰ ਹੀ ਪਿੱਛੇ ਬੈਠ, ਹੈ ਕਿ ਨਹੀਂ?
ਆਈ ਰੀ ਆ ਵੀ ਆ ਲਾ ਦੇ।
ਬੈਠ ਆਹ ਬੈਠਾ ਹੀ ਨਾ ਰਹਿਣ ਦੇ। ਠੀਕ ਆ ਨਾ ਕੰਮ?
ਹੂੰ ਆ ਕੀ ਆ, ਕੁੱਤਾ ਬਿਠਾਇਆ ਸੀ, ਇੰਨਾ ਗੰਦਾ ਕੀਤਾ ਕੁੱਤਾ ਤਾਂ ਬਿਠਾਇਆ ਨੀ।
ਜਵਾਕ
ਸਾਡੇ ਜਵਾਕ ਕਿਹੜਾ ਕੁੱਤੇ ਦਾ
ਜਵਾਕ ਵਾਲੇ ਕੁੱਤਿਆਂ ਤੋਂ ਘੱਟ ਆ
ਬਾਹਲਾ ਗੰਦ ਪਾਉਂਦੇ ਆ। ਪੈਸੇ ਕਟਾਇਆ ਸੀ।
ਬਹੁਤ ਹੈ। ਪੈਸੇ ਘਟਾ ਕੇ ਬਾਬੇ
ਹਾਂ ਯਾਰ, ਇਹ ਮੌਜਾਂ ਹੀ ਯਾਰ ਇੱਥੋਂ ਦੀਆਂ ਨਾ।
ਹੈਂ।
ਚੱਕੋ ਬਾਈ ਆ ਡਰਮ ਲੈ ਜਾਓ ਯਾਰ, ਮੋੜ ਜਿਓ ਸ਼ਾਮੀ ਮੋੜ ਜਿਓ ਕਹਿੰਦਾ।
ਹਾਂ ਉੱਥੇ ਐਵੇਂ ਪੈ
ਉਹ ਦੂਜੀ ਕੈਨੀ ਤਾਂ ਚੱਕੀ ਨਹੀਂ ਛੋਟੀ ਯਾਰ, ਕੈਨੀ ਭੁੱਲ ਚੱਲੇ ਹੀ ਭੈਣ ਚ।
ਕਿਹੜੀ
ਹੱਦ ਹੋਈ ਪਈ ਯਾਰ ਆਪਣੀ ਵੀ ਬਾਈ।
ਉਹ ਜਾ ਉਹ ਜਾ ਗਾਲਾਂ ਵਾਲਾ ਕੰਮ ਕਰ ਲਿਆ ਸੀ ਫੇਰ ਦੁਬਾਰਾ।
ਯਾਰ ਕੈਨੀ ਭੁੱਲ ਗਏ ਸੀ ਇੱਥੇ, ਉਹ ਦਰਾਂ ਤੇ ਰੱਖ ਕੇ।
ਭੈਣ ਤੇ ਵੀਡੀਓ ਤੇ ਚਾ ਚਾ ਸਾਲਾ।
ਓਹੋ, ਜਗ੍ਹਾ ਯਾਦ ਆ ਗਿਆ ਮੈਨੂੰ। ਪਿੰਡਾਂ ਦਾ ਰਾਹ।
ਪਿੰਡ ਦਿਖਾ ਬਾਈ, ਮੁੱਲਾਪੁਰ ਪਿੰਡ ਕਿੰਨਾ ਘੈਂਟ ਆ।
ਇਹ ਆ ਮੁੱਲਾਪੁਰ ਪਿੰਡ,
ਤੂੰ ਮੂਹਰੇ ਆ ਕੇ ਬਹਿਣਾ ਸੀ ਅਸਲੀ ਮੈਂ। ਪਿੰਡ ਦਿਖਾ ਮੁੱਲਾਪੁਰ ਘੈਂਟ ਆ।
ਇੱਥੇ ਹੀ ਮੁੜਿਆ।
ਆਹੋ ਇੱਥੇ ਵਾਪਸ ਹੀ ਚਲੇ ਜਾਣਾ ਇੱਥੋਂ।
ਗਗਨ ਮੇਕਓਵਰ।
ਯਾਰ ਥੋੜੀ ਸਾਧਨ ਨਾਲ ਲਾ ਦਿੰਦੇ ਨਾ।
ਹੈਂ,
ਖੰਬੇ ਖੁੰਬੇ ਨਾ ਆਪਣੇ ਸਰਕਾਰੀ ਕਿਤੇ ਵੀ ਕੱਟ ਦਿੰਦੇ ਆ।
ਬਸ ਜਿੱਥੇ ਉਹਨਾਂ ਨੂੰ ਪਰਮਿਸ਼ਨ ਮਿਲਦੀ ਹੈ।
ਦੇਖਦੇ ਨਹੀਂ ਵੀ ਜਗ੍ਹਾ ਖਰਾਬ ਹੋਊ ਜਾਂ ਜਾਂ ਸਾਰੇ ਇੱਕ ਹੀ ਜਗ੍ਹਾ ਖੰਬੇ ਕੱਟ ਦੇਣ ਇਹਨਾਂ ਦੇ।
ਹਾਂ
ਹਾਂ ਬਾਈ, ਆਹ ਗੁਰਦੁਆਰਾ ਵਾ ਪਿੱਛੇ,
ਹਾਂ, ਮਾਹੌਲ ਆ ਹੈ ਨਾ ਬਾਈ, ਪਿੰਡਾਂ ਦਾ ਮਾਹੌਲ ਬੜਾ ਘੈਂਟ ਮਾਹੌਲ ਹੁੰਦਾ।
ਪੂਰਾ ਮਾਹੌਲ ਆ ਹੁਣ।
ਚੱਲ ਵੀ ਮੱਖਣਾ।
ਚੱਲ ਗੇੜਾ ਬਚਿਆ ਬਾਈ ਇੱਕ, ਸ਼ਾਮ ਨੂੰ ਹੋ ਜੂ ਹਨਾ ਆਪਣਾ।
ਨਹੀਂ ਬੰਦੇ ਵਧੀਆ ਆ, ਕਹਿੰਦੇ ਕੈਨੀ ਚੱਕ ਲਾ, ਨਹੀਂ ਤਾਂ ਇੱਥੇ ਕਹਿੰਦੇ sir you had to be put some guarantee or something, some advance money ਹੈ, ਇਦਾਂ ਹੀ ਕਹਿਣਾ ਸੀ ਉਹਨਾਂ ਨੇ,
Otherwise you have to buy this.
you have to buy this and that much. ਦਿਖਾ ਵੀ ਮੁੱਲਾਪੁਰ ਪਿੰਡ ਦਿਖਾ ਸਲੀਮੇ।
ਆ ਮਿੱਤਰੋ। ਹਾਂ, ਕੀ ਕਹਿੰਦਾ ਜੀ? ਪਾਣੀ ਲੱਭਦਾ ਜੀ
ਨਹੀਂ ਤਾਂ ਵਧੀਆ ਪਿੰਡ ਦਿਖਾ, ਖੂੰਜੇ ਤੇ ਨਾ ਰੱਖ, ਆਹ ਗੱਡੀਆਂ ਦਿਖਾ, ਐਂ ਦਿਖਾ ਆਬੇ। ਇਹ ਮੁੱਲਾਪੁਰ ਪਿੰਡ ਦੀਆਂ ਗਲੀਆਂ ਵੀਰੇ।
ਬਾਈ। ਜਾਣੀ ਕਿ ਉਹ ਹੋ ਗਿਆ, ਰੋਡ ਰੂਡ ਵਧੀਆ ਬਣ ਗਿਆ, ਸਾਫ ਸੁਥਰੇ ਹੋ ਗਿਆ ਹਨਾ।
ਉੱਪਰ ਦੀ ਘੁੰਮ ਕੇ ਚੱਲੀ, ਉੱਧਰ ਦੀ ਹੈਗਾ ਕੋਈ ਰਾਹ ਤੈਨੂੰ ਪਤਾ?
ਉਹ ਤਾਂ ਲਿੰਕ ਰੋਡ ਤੇ ਨਿਕਲਾਂਗੇ ਵੱਡੇ ਦੂਜੇ ਤੋਂ ਦੀ।
ਠੀਕ ਹੈ ਠੀਕ ਹੈ, ਆਪਾਂ ਇੱਧਰ ਚੱਲੀਏ ਮਸਕਿਆਂ ਦੇ ਰੋਡ ਤੋਂ ਦੀ।
ਹਾਂ, ਆਪਾਂ ਮਾਛਕੀਆਂ ਰੋਡ ਤੋਂ ਦੀ ਚੱਲਦੇ
ਉਹਦੇ ਐ ਐ ਬਈ ਹੋਰ ਗਲੀ ਆ ਮੂਹਰੇ, ਹੁਣ ਮੈਂ ਉੱਥੋਂ ਲੰਘਣਾ ਸੀ, ਐ ਖੱਚਰ ਰੇੜਾ ਲਾ ਕੇ ਜਿਵੇਂ ਮਰਜ਼ੀ ਬੰਦਾ ਬੰਦ ਕਰ ਸਕਦਾ।
ਆ। ਖੱਚਰ ਬਾਂਸ ਲਾਇਆ ਦੋਨਾਂ ਪਾਸੇ ਬੰਦ ਕੀਤਾ, ਸਾਡਾ ਕੰਮ ਚੱਲਦਾ ਘਰ ਦਾ ਕਹਿੰਦੇ।
ਹਾਂ, ਇਹਨਾਂ ਨੂੰ ਕੋਈ ਅਪਰੂਵਲ ਪਰਮਿਟ ਨਹੀਂ ਬਾਈ, ਇਹ ਲਾਈਫ ਆ ਸਾਡੀ ਪਿੰਡਾਂ ਵਾਲਿਆਂ ਦੀ। ਐਡਜਸਟਮੈਂਟ ਹੁੰਦੀ ਆ, ਅਸੀਂ ਐਡਜਸਟਮੈਂਟ ਕਰ ਲੈਂਦੇ ਇੱਕ ਦੂਜੇ ਨਾਲ। ਆਹ ਲਓ ਅਸੀਂ ਦੂਜੇ ਰਾਹ ਆ ਗਏ।
ਹਾਂ,
ਇਹ ਨਹੀਂ ਹੈਗਾ ਪੁਲਿਸ ਨੂੰ ਬੁਲਾਓ ਤੇ ਫਾਈਨ ਪਵਾਓ, ਇਹਨੇ ਰਾਹ ਰੋਕਿਆ, ਨੱਕੀ ਕੀਤਾ ਉਹ ਕੀਤਾ।
ਇੱਧਰ ਤੇ ਹੁਣ ਆਪਣੇ ਇੱਧਰ ਮਿੱਤਰ ਬਹੁਤ ਰਹਿੰਦੇ ਆ ਪਿੰਡ 'ਚ, ਜਾਣੀ ਆਪਣਾ ਹੀ ਪਿੰਡ ਆ।
ਹਾਂ, ਮੁੱਲਾਪੁਰ ਤੇ ਮੁੱਲਾਪੁਰ ਪਿੰਡ, ਮੁੱਲਾਪੁਰ ਸ਼ਹਿਰ,
ਤੂੰ ਛੱਲਾਂ ਮਰਵਾਈ ਜਾਂਦਾ
ਦੁੱਧ ਦੀਆਂ ਛੱਲਾਂ ਬਾਈ। ਇਹ ਤੂੰ ਨਿਕਲੇ ਨਾ ਆਪਣਾ ਗਰੇਡਨ ਲੈ ਕੇ ਆਇਆ ਗਲੀਆਂ ਦੇ ਵਿੱਚ।
ਬਾਈ, ਐਂ ਕੰਟਰੋਲ ਨਹੀਂ ਹੁੰਦਾ ਨਾ ਜਿੰਨਾ ਉਹਨੇ ਰੱਸੀ ਜਿਹੀ ਪਾ ਕੇ ਕੀਤਾ ਹੋਇਆ ਵਾਲਾ।
ਆਹੋ, ਕਤੂਰੀ ਜੀ ਕੀਤੀ ਆ ਹਨਾ।
ਹਾਂ,
ਤੇ ਆਹ ਤੁਹਾਨੂੰ ਰਾਹ ਪੂਰਾ ਦਿਖਾਉਣਾ, ਮਾਸ਼ਕੀਆਣਾ ਗੁਰਦੁਆਰਾ ਸਾਹਿਬ। ਇਹ ਅਸੀਂ ਬਚਪਨ ਸਾਡਾ ਇੱਥੇ ਹੀ ਨਿਕਲਿਆ ਵਾ।
ਮਾਸ਼ਕਿਆਣਾ ਗੁਰਦੁਆਰਾ ਤੇ ਗਰਾਊਂਡ ਦੇ ਵਿੱਚ
ਹਾਂ,
ਬਾਈ ਗਰਾਊਂਡ ਬਹੁਤ ਸੋਹਣੀ ਬਣਾਤੀ ਇਹ ਵੀ। ਦਾਖੇ ਗਰਾਊਂਡ ਦੇਖੀ ਉਦਾਂ ਬਈ।
ਗਰਾਊਂਡ ਦਾ ਬਹੁਤ ਤਗੜਾ।
ਇਹ ਮਾਸ਼ਕਿਆਣਾ ਗੁਰਦੁਆਰਾ ਵਾ,
ਆਹ ਤੁਹਾਨੂੰ ਦਿਖਾਉਣੇ ਆ ਇਹ ਗੁਰਦੁਆਰਾ ਸਾਹਿਬ, ਦੇਖੋ ਬਾਈ, ਕਿਆ ਬਾਤ ਹੈ, ਕਿਆ ਬਾਤ।
ਇਹ ਸ਼ਹੀਦੀ ਗੁਰਦੁਆਰਾ ਬੜਾ ਪੁਰਾਣਾ।
ਹਾਂ
ਆਹ ਦੇਖ ਬਾਈ, ਇੱਥੇ ਵੀ ਪਾਰਕ ਬਣਾਤੀ ਇੱਧਰ।
ਹਾਂ, ਜੇਕਰ ਇੱਥੇ ਆਪਾਂ ਮਤਲਬ
ਆਹ ਪਿੱਪਲਾਂ ਤੇ ਬਹੁਤ ਖੇਡੇ ਅਸੀਂ। ਆਹ ਦੋ ਪਿੱਪਲ ਖੜੇ ਆ ਨਾ, ਬੋਰਡ।
ਬੋਰਡ ਪਿੱਪਲ, ਇੱਥੇ ਅੰਦਰ ਸਰੋਵਰ ਸੀਗਾ ਤੇ ਬਚਪਨ ਦਾ ਤੁਹਾਨੂੰ ਪਤਾ ਫਿਰ ਕਿਵੇਂ ਲੰਘਦਾ ਹਨਾ।
ਹਾਂ, ਤੇ ਸਰੋਵਰ ਚ ਤਾਂ ਬਾਈ ਬਹੁਤ ਬਾਬਿਆਂ ਤੋਂ ਗਾਲਾਂ ਖਾਧੀਆਂ,
ਤੇ ਬਾਬਿਆਂ ਨਾਲ ਡਾਂਗ ਚੱਕ ਕੇ ਉੱਥੇ ਵੀ ਖੜੋ ਤੁਹਾਡੀ, ਉਹਨੇ ਕੱਪੜੇ ਚੱਕ ਕੇ ਇੱਧਰ ਉੱਧਰ ਕਰ ਦੇਣੇ।
ਕੱਪੜੇ ਚੱਕ ਕੇ ਭੱਜ ਲੈਣਾ।
ਅਸੀਂ ਪਹਿਲਾਂ ਇੱਕ ਬੰਦਾ ਭੇਜਣਾ ਵੀ ਜਾ ਦੇਖ ਕੇ ਬਾਬਾ ਹੈਗਾ ਉੱਥੇ, ਇੱਕ ਹੀ ਕੱਬਾ ਜਿਹਾ ਬਾਬਾ ਹੁੰਦਾ ਸੀ। ਤੇ ਸਾਰੇ ਹੀ ਪਿੰਡਾਂ ਦੇ ਮੁੰਡੇ, ਆਲੇ ਦੁਆਲੇ ਦੇ ਸਾਰੇ ਮੁੰਡੇ, ਤੇ ਉਹਨਾਂ ਨੇ ਸਾਫ਼ ਪਾਣੀ ਭਰਨਾ, ਮਤਲਬ ਵਧੀਆ ਸਰੋਵਰ ਹਨਾ, ਤੇ ਰੱਖਣਾ ਇਸ਼ਨਾਨ ਕਰਨ ਲਈ ਹਨਾ। ਤੇ ਲੇਕਿਨ ਉਹ ਆਪਾਂ ਗੰਦਾ ਕਰ ਦੇਣਾ ਪਾਣੀ ਜਾ ਕੇ ਉੱਥੇ।
ਸਹੀ ਗੱਲ ਆ ਬਾਈ। ਆਹ ਦੇਖ, ਜਿੰਨੇ ਆ ਘਰ ਘੁਰਾ ਪੈ ਗਏ ਨਾ, ਕੁਛ ਵੀ ਨਹੀਂ ਹੁੰਦਾ ਸੀਗਾ, ਇਹ ਸਾਡੇ ਜਾਣ ਤੋਂ ਬਾਅਦ ਹੀ ਪਏ ਆ।
ਕੋਈ ਥੋੜੇ ਟਾਈਮ 'ਚ ਇੰਨੀ ਡਿਵੈਲਪਮੈਂਟ ਹੋ ਗਈ ਬਾਈ।
ਆਹ ਕਲੋਨੀ ਆ ਗਈ ਪ੍ਰੋਪਰ ਇੱਥੇ ਵਧੀਆ ਤਰੀਕੇ ਵਾਲੀ।
ਆਹ ਕਲੋਨੀ ਆ ਗਈ, ਆਹ ਘਰ ਹੀ ਘਰ ਪੈ ਗਏ, ਸਾਰੇ ਖੇਤ ਹੀ ਹੁੰਦੇ ਸੀਗੇ।
ਹਾਂ,
ਉਹ ਸੋਹਣਾ ਲੱਗਦਾ ਸੀ ਖੇਤ ਖੂਤ। ਆਹ ਕਲੋਨੀ ਆ ਗਈ ਨਾ, ਕਿੰਨਾ ਭਰ ਗਿਆ ਬਾਈ ਲੈ, ਕੋਈ ਘਰ ਨਹੀਂ ਹੁੰਦਾ ਸੀ ਇੱਥੇ।
ਇੱਕ ਵਾਰੀ ਯਾਰ
ਆਹ ਗਡਾਊਨ ਆ ਕੋਈ ਏਡਾ ਕੁਛ ਬਣਿਆ ਲੱਗਦਾ।
ਹਾਂ ਕੁਛ ਨਾ ਕੁਛ ਬਣੀ ਜਾਂਦਾ ਬਾਈ। ਆਹ ਤੇ ਮਹੱਲਾ ਕਿੰਨਾ ਸੋਹਣਾ ਬਣ ਗਿਆ ਇੱਧਰਲਾ।
ਆ ਇੱਧਰ ਮਹੱਲਾ ਆ ਗਿਆ।
ਜਮਾਂ ਹੀ ਇੱਕ ਘਰ ਹੁੰਦਾ ਸੀ ਲਾਲੂ ਕਾ।
ਆਹ ਖੂਹ ਵਾਲੀ ਆਂਟੀ ਘਰ
ਆਹੋ, ਖੂਹ ਵਾਲੀ ਆਂਟੀ ਕੇ ਕਿਰਾਏ ਤੇ ਰਹਿੰਦੇ ਸੀ। ਆ ਦੁਕਾਨਾਂ, ਆਹ ਦੁਕਾਨਾਂ 'ਚ ਰਹਿੰਦੇ ਹੁੰਦੇ ਸੀ ਲਾਲੂ ਹੁਣੀ,
ਆਹ ਵਾਲਾ ਆਹ ਵਾਲਾ ਆਹ ਵਾਲਾ ਆਹ ਵਾਲਾ ਘਰ, ਆਹ ਦੁਕਾਨਾਂ 'ਚ ਰਹਿੰਦੇ ਸੀ ਉਹ ਕਿਰਾਏ ਤੇ।
ਆਹ ਦੁਕਾਨਾਂ 'ਚ।
ਬਸ ਆਹੀ ਹੁੰਦਾ ਸੀਗਾ ਉਦੋਂ, ਆਹ ਘਰ ਤੇ ਸਾਹਮਣੇ ਵਾਲਾ ਘਰ, ਹੋਰ ਇੱਥੇ ਕੋਈ ਘਰ ਨਹੀਂ ਹੁੰਦਾ ਸੀ। ਆਹ ਦੇ ਬਾਈ ਕਿੱਡੀ ਕਲੋਨੀ ਬਣ ਗਈ, ਆਪਣੇ ਘਰ ਦੇ ਪਿੱਛੇ ਚਲੇ ਜਾਂਦੇ ਆ। ਆਹ ਦੇ ਉਹ ਉਹ ਮਹੱਲਾ ਆਪਣਾ ਵਾ, ਉਹ ਵਾਲਾ ਸਾਰਾ।
ਉਹ ਮਹੱਲਾ ਆਪਣਾ।
ਇਹ ਪਾਲ ਦੇ ਖੇਤ ਆ, ਇੱਥੇ ਵੀ ਉੜੀ ਯਾਸ਼ੀ ਮਾਰੀ ਆ।
ਇੱਥੇ ਵੀ ਆਸ਼ੀ ਅਯਾਸ਼ੀ ਇਨ ਦਾ ਅਸੀਂ ਮੂਲੀ ਪੱਟ ਲਈ, ਗਾਜਰ ਪੱਟ ਲਈ, ਉਹ ਅਯਾਸ਼ੀ ਹੋਣੀ ਸਾਡੀ।
ਓਏ ਅਸੀਂ ਪਿੱਛੇ ਦੁੱਧ ਭੜਕਾਈ ਫਿਰਦਾ ਤੂੰ।
ਕੁਛ ਨਹੀਂ ਹੁੰਦਾ, ਇਹਦਾ ਬੜਕੂਗਾ। ਐ ਸ਼ੀਲਾ ਸੁਸ਼ੀਲਾ ਹੋਣੀ ਜਾ ਰਹੀ ਸੀ, ਰਾਮਲੀਲਾ ਹੋਣੀ ਜਾ ਰਹੀ ਸੀ।
ਇੱਥੋਂ ਇੱਕ ਕਿਲੋਮੀਟਰ ਆ ਮਸ਼ਕਿਆਣਾ ਗੁਰਦੁਆਰਾ ਗੇਟ ਤੋਂ, ਹਨਾ।
ਹਾਂ, ਆ ਗੇਟ ਤੋਂ ਇੱਕ ਕਿਲੋਮੀਟਰ ਆ। ਤੇ ਆਹ ਸਾਡਾ ਮਤਲਬ ਆਹ ਟੋਰਾਂਟੋ ਪ੍ਰਵਾਸੀ ਪੀਆਰ ਦਿੱਤੀ ਹੋਈ ਇਹਨਾਂ ਨੂੰ।
ਇਹਨੇ ਨਹੀਂ ਬਾਈ ਚੱਕਿਆ, ਆਹ ਸ਼ੀਲਾ ਰਾਣੀ ਆ, ਇਹਨੇ ਨਹੀਂ ਚੱਕਿਆ ਇੱਥੋਂ ਖੋਖਾ।
ਹਾਂ, ਇਹ ਸ਼ੀਲਾ ਰਾਣੀ ਆ, ਸ਼ੀਲਾ ਰਾਣੀ। ਆਹ ਖੱਚਰ ਹੋਣੀ, ਇਹ ਸਲੀਮ ਮੇਰੇ ਦੋਸਤ ਨੇ, ਇੱਥੇ ਆਏ ਨੇ ਮਿਲਣ।
ਇਹਨਾਂ ਨੂੰ ਪਤਾ ਲੱਗ ਗਿਆ ਮੈਂ ਆਇਆ ਹੋਇਆ। ਹਾਂ, ਇਹ ਆਪਣਾ ਮਹੱਲਾ ਆ ਗਿਆ।
ਤੇ ਬਸ ਐਂਟਰੈਂਸ ਨਹੀਂ ਬਣਾਈ ਇਹਨਾਂ ਨੇ ਹਲੇ ਤੱਕ ਵਧੀਆ। ਭੈਣ ਚੋ ਉਹ ਠੀਕ ਆ ਕੰਮ, ਓਕੇ ਆ ਹਨਾ, ਜਿੱਥੇ ਕਿ ਜਿਹੋ ਜਿਹਾ ਸਟੈਂਡਰਡ ਆਪਾਂ ਰਹਿੰਦੇ ਆ।
ਹਾਂ, ਰੋਡ ਰੂਡ ਵਧੀਆ ਬਣਾ ਤੇ। ਨਹੀਂ ਨਹੀਂ, ਹੁਣ ਆਪਣਾ ਐਮਸੀ ਆਇਆ, ਉਹਨੂੰ ਕਵਾਂਗੇ ਥੋੜਾ ਬਈ ਕਰ, ਤੈਨੂੰ ਦੇ ਦਿੰਨੇ ਆ ਥੋੜੇ ਮੋਟੇ ਪੈਸੇ ਅਸੀਂ, ਥੋੜੇ ਤੂੰ ਲਾ ਦੇ, ਵਧੀਆ ਕਰ ਦੇ।
ਓ ਯੋ ਯੋ ਵਧੀਆ ਬਣਾ ਦੇ ਯਾਰ ਹਨਾ ਐਂਟਰੈਂਸ।
ਹਾਂ ਯਾਰ, ਉਹ ਤਾਰਾਂ ਹੀ ਬਾਹਲੀਆਂ ਡਿੱਗੀ ਫਿਰ ਸਿੱਟੀ ਫਿਰਦੇ ਆ ਬਾਈ।
ਇਦਾਂ ਹੀ ਆ ਬਾਬੇ ਫਿਰ। ਲਓ ਵੀ ਦੋਸਤੋ, ਘਰੇ ਪਹੁੰਚ ਗਏ ਆ।
ਚਲੋ ਐਂਟਰੈਂਸ ਇਹ ਆ ਗਿਆ ਆਪਣੇ ਵਾਲਾ ਹੁਣ ਘਰ।
ਇਹ ਦੇ ਦਿਆ ਘਰੇ
ਤੇ ਅੱਜ ਅਸੀਂ ਬੁਲਾਇਆ ਵਾ ਪੇਂਟਰ,
ਪੇਂਟ ਵਾਲਾ। ਕਿਉਂ ਇਹੀ ਕਹਿੰਦਾ
ਪੇਂਟਰ ਬੁਲਾਇਆ। ਆਹ ਕੰਮ ਕਰਾਇਆ ਸੀ ਥੋੜਾ ਜਿਹਾ, ਜੋ ਕਿ ਸਾਨੂੰ ਦੋਨਾਂ ਭਾਈਆਂ ਨੂੰ ਪਸੰਦ ਨਹੀਂ ਆਇਆ, ਅਸੀਂ ਫੇਰ ਢਾਹ ਦੇਣਾ। ਤੇ ਪੇਂਟਰ ਮੰਗਾਇਆ, ਇੱਕ ਦੋ ਦਿਨ ਚ ਪੇਂਟ ਸਟਾਰਟ ਕਰ ਦੇਣਾ। ਉਹ ਆਪਣੇ ਜਵਾਕਾਂ ਦੇ ਖੜੇ ਵਹੀਕਲ। ਆ ਜਾ ਬਈ ਸ਼ੇਰਾ, ਇਦੋਂ ਬਾਅਦ ਗੱਬਰ ਤੇ ਵੀ ਝੱਟ ਲੱਗਣੀ।
ਹਾਂ ਵੀ ਸਟਾਰਟ ਆ ਕੰਮ।
ਚੁੱਲ੍ਹਾ ਰੱਖ ਲਿਆ, ਦੁੱਧ ਹੋ ਪਿਆ, ਕੜਾਈ ਆ ਪਈ ਆ, ਸਮਝ ਗਿਆ?
ਹੂੰ ਆ ਆਪਾਂ ਕਢਾਈ ਆ ਪਈ ਆ, ਠੀਕ ਆ।
ਤੇ ਵੱਜਣਾ ਖੋਆ ਵਧੀਆ ਤਰੀਕੇ ਵਾਲਾ ਹੈ, ਤੇ ਗੁੱਡ ਹੋ ਗਿਆ।
ਅੱਜ ਓਕੇ ਹੋ ਗਿਆ।
ਆ ਲੈ, ਆਹ ਦੇਖ ਕਿੰਨਾ ਸੋਹਣਾ ਫਿੱਟ ਆ ਗਿਆ। ਮੈਂ ਕੰਮ ਮੁੱਕਿਆ ਮਿੱਤਾ ਹੁਣ ਤੇਰਾ।
ਇੱਕ ਮਿੰਟ, ਜਾਲੀ ਲਿਆ
ਠੀਕ ਆ, ਆਹ ਤਾਂ ਓਪਨ ਹੈਗਾ
ਹੂੰ
ਆ, ਠੀਕ ਆ। ਤੇ ਬਾਕੀ
ਕਰਦੇ ਔਨ
ਪਿੱਛੇ ਨੂੰ ਹੋ ਗਿਆ, ਪਿੱਛੇ ਨੂੰ ਹੋ ਗਿਆ।
ਆਈ ਦਾ ਸਾਈਡ ਤੇ ਰਿਹਾ ਕਰ ਤੂੰ।
ਚੱਲ ਪਿਆ, ਘੱਟ ਕਰ ਦੇ, ਬਿਲਕੁਲ ਜ਼ੀਰੋ ਤੇ ਕਰ ਦੇ, ਬਹੁਤ ਛੇਤੀ ਹੋ ਜਾਂਦਾ ਵਾ।
ਹਾਂ
ਇਹ ਤਾਂ ਫਾਇਰ ਹੀ ਨਹੀਂ ਚੱਲਦੀ,
ਚੱਲਦਾ
ਚੱਲ ਗਿਆ।
ਫਾਇਰ ਹੀ ਨਹੀਂ ਚੱਲਦੀ ਇਹ।
ਹੈ।
ਚੱਲ ਬਈ ਜਟਾ, ਖੋਏ ਦੀ ਸ਼ੁਰੂਆਤ ਹੁਣ ਆਪਾਂ ਕਰ ਦੇਣਾ ਦੁੱਧ ਵਿੱਚ ਪਲਟੀ, ਹੈਨਾ? ਮੇਰੀ ਮਿੱਟੀ ਨਾ ਆਉਂਦੀ ਹੋਵੇ ਤਾਂ ਇੱਧਰ ਨੂੰ ਕਰੀ ਮਿੱਟਾ ਥੋੜਾ ਜਿਹਾ।
ਅੱਧਾ ਅੱਧਾ ਪਊਗਾ ਮੈਨੂੰ ਬਹੁਤ।
ਠੀਕ ਦਸ
ਪੂਰਾ ਹੀ ਪੈ ਗਿਆ,
ਨਹੀਂ ਨਹੀਂ, ਬਸ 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 ਬਸ।
ਥੋੜਾ ਰਹਿ ਗਿਆ ਬਸ।
ਥੋੜਾ ਜਿਹਾ ਰਹਿ ਗਿਆ।
ਤੇ ਤੇ
ਨਹੀਂ ਘੱਟ ਨਹੀਂ, ਵੀਹ ਕਿਲੋ ਆ।
ਵੀਹ ਵੀਹ ਕਿਲੋ ਦੁੱਧ ਆ ਤੇ ਉਹਦਾ ਖੋਆ ਉਹੀ ਆ ਇਹਨੇ ਉਹਨਾਂ ਨੇ ਪਾਇਆ ਜਿਹੜਾ। ਤੇ ਚਲੋ ਬਈ,
ਇਹ ਤੇ ਤਾਂ ਬਬਲ ਆ ਰਿਹਾ।
ਬੱਬਲ ਆਉਣਗੇ ਹੁਣ
ਹੁਣ ਤੁਹਾਨੂੰ ਪ੍ਰੋਸੈਸ ਇਹਦਾ ਦਿਖਾਉਂਦੇ ਰਵਾਂਗੇ ਅਸੀਂ ਵੀ ਕੀ ਕੀ ਮੈਂ ਗੱਲਬਾਤ ਚੱਲਦੀ ਆ, ਤੇ ਫਾਈਨਲ ਰਿਜ਼ਲਟ ਵੀ ਦਿਖਾਵਾਂਗੇ ਸ਼ਾਮ ਨੂੰ। ਚਲੋ ਬਾਬਾ, ਖੋਏ ਨੂੰ ਰੱਖੇ ਨੂੰ ਮੰਮੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਹੋ ਗਿਆ ਘੰਟਾ।
ਘੰਟਾ ਕੁ ਤਾਂ ਹੋ ਗਿਆ ਖੋਇਆ ਰੱਖੇ ਨੂੰ। ਤੇ ਦੂਜੀ ਸ਼ਿਫਟ ਵੀ ਦੁੱਧ ਦੀ ਪਾ ਦਿੱਤੀ ਸੀਗੀ, ਤੇ ਇਹਨੂੰ ਬਸ ਹੁਣ ਆਪਾਂ ਬੈਠੇ ਬੈਠੇ ਮਤਲਬ ਕਿ ਹਿਲਾਈ ਜਾਣਾ ਏਦਾਂ। ਤੇ ਜਦੋਂ ਫਾਈਨਲ ਪ੍ਰੋਸੀਜਰ ਹੋ ਗਿਆ ਇਹਦਾ, ਫਿਰ ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਇਹਦਾ ਮੈਂ ਵੀਡੀਓ ਲਈ ਹਿਲਾ ਰਿਹਾ, ਮੈਂ ਬਣਾ ਤਾਂ ਮੰਮੀ ਹੀ ਰਹੇ ਨੇ, ਮਤਲਬ ਮਾਤਾ ਹੀ ਬਣਾ ਰਹੀ ਆਪਣੀ ਤੇ ਨਾਲ ਵੱਡੀ ਭੈਣ ਏਦਾਂ। ਤੇ ਹੁਣ ਤੁਹਾਨੂੰ ਫਾਈਨਲ ਪ੍ਰੋਸੀਜਰ ਨਾ ਘੈਂਟ ਤਰੀਕੇ ਵਾਲਾ ਦੱਸਾਂਗੇ ਬਾਬੇ ਫਿਰ। ਬਾਬਾ
ਤਾਂ ਬਾਹਰੋਂ ਜਵਾਕ ਵੀ ਆ ਕੇ ਬਹਿ ਗਏ ਲੈਣ ਨੂੰ।
ਇੱਦਾਂ ਹੀ ਆ।
ਕੀ ਆ ਤੋਪੀ? ਤੋਪੀ ਦੇਖ ਵੀ ਤੇਰੀ ਤੋਪੀ।
ਟੋਪੀ ਜਲਦੀ ਕੀ ਮਰੀ।
ਓਕੇ, ਪੇਂਟਰ ਆ ਗਏ, ਐਸਟੀਮੇਟ ਲੱਗ ਰਿਹਾ ਤੇ ਇੱਕ ਦੋ ਦਿਨਾਂ ਦੇ ਵਿੱਚ ਕੰਮ ਸਟਾਰਟ ਕਰ ਦੇਣਾ। ਕੱਪੜਿਆਂ ਵੱਲ ਨਹੀਂ ਧਿਆਨ ਦੇਣਾ, ਫੈਮਿਲੀ ਵੱਡੀ ਆ, ਕੱਪੜੇ ਤਾਰਾਂ ਤੇ ਪਏ ਹੀ ਰਹਿੰਦੇ ਆ, ਕੱਪੜੇ ਤੇ ਕੱਪੜਾ ਚੜਿਆ ਰਹਿੰਦਾ। ਬਾਈ ਗੱਲ ਕਰ ਰਿਹਾ ਪੇਂਟਰਾਂ ਸ਼ੇਂਟਰਾਂ ਨਾਲ, ਤੇ ਫਿਰ ਆਪਾਂ ਆਹ ਸਾਰਾ ਜਿਵੇਂ ਹੁਣ ਗੰਦ ਛੰਦ ਪੇਂਟ ਦੇ ਨਾਲ ਹੀ ਸਾਰਾ ਕੱਢ ਦੇਣਾ। ਗੰਦ ਛੰਦ ਮੀਨਸ ਕਬਾੜ ਬਚਿਆ ਜਿਹੜਾ ਰਿਪੇਅਰ ਰਿਪੂਰ ਕਰਾਈ ਆ ਉਹਦਾ।
ਬਾਕੀ ਹੁਣ ਮੈਂ ਵੀ ਹਿੱਸਾ ਪਾ ਲਾਂ ਗੱਲਾਂ ਬਾਤਾਂ 'ਚ। ਲੋ ਬਈ, ਹੁਣ ਆਹ ਸਟੇਜ ਤੇ ਪਹੁੰਚ ਗਏ, ਖੋਆ ਬਣਨਾ ਸਟਾਰਟ ਹੋ ਗਿਆ, ਬਣ ਗਿਆ ਰਬੜੀ। ਤੇ ਰਬੜੀ ਆਪਣੇ ਤਾਂ ਪੰਜਾਬੀ ਪੀਂਦੇ ਰਹਿੰਦੇ ਆ, ਇਹਨੂੰ ਪੀਣ 'ਚ ਮਜ਼ਾ ਹੀ ਅਲੱਗ ਆ। ਪਾਈ ਤਾਂ ਦੀਦੀ ਮੈਨੂੰ ਇਹ ਚੱਕ, ਫਿਰ ਹੁਣ ਇਹ ਪੀਤੀ ਜਾਊਗੀ। ਵਾਹ ਬਈ, ਇਹ ਥੋੜਾ ਜਿਹਾ ਮਿੱਠਾ ਪਾ ਕੇ ਇਹਦੇ ਇਹਨੂੰ ਪੀਵਾਂਗੇ, ਜਵਾਕਾਂ ਨੂੰ ਪਿਆਵਾਂਗੇ। ਜਵਾਕਾਂ ਨੇ ਖੋਆ ਵੱਜਦਾ ਨਹੀਂ ਦੇਖਿਆ ਸੀ ਕਦੇ, ਹੁਣ ਜਵਾਕਾਂ ਨੂੰ ਵੀ ਪਤਾ ਲੱਗ ਗਿਆ। ਟਾਈਮ ਹੈਗਾ ਰਬੜੀ ਪੀਣ ਦਾ, ਇਦੋਂ ਬਾਅਦ ਫਿਰ ਖੋਆ ਵੱਜੂ, ਖੋਆ ਖਾਵਾਂਗੇ ਸੁੱਕਾ ਮੇਵਾ।
ਲੋ ਵੀ ਦੋਸਤੋ, ਆ ਬਹਿ ਗਏ ਹੁਣ, ਬਣ ਗਿਆ
ਉਹ ਛੋਟੀ ਨੂੰ
ਇਹ ਰਬੜੀ ਆ ਗਈ ਰਬੜੀ।
ਆਲਮੋਸਟ। ਓਏ ਹੋਏ ਹੋਏ ਹੋਏ, ਕਿਆ ਬਾਤਾਂ ਨੇ। ਐ ਬੰਦੇ ਬਹਿ ਗਏ ਖਾਣ ਪੀਣ ਆ ਕੇ ਪਹਿਲਾਂ ਹੀ ਐਡਵਾਂਸ ਦੇ ਵਿੱਚ। ਚੱਲ ਬਈ,
ਤੇ ਇਹਨਾਂ ਬੱਚਿਆਂ ਨੇ ਨਹੀਂ ਖਾਦਾ ਸੀ, ਮੇਰੇ ਵੱਲ ਦਿਖਾ, ਖਾਦਾ ਨਹੀਂ ਸੀ ਤੇ ਅੱਜ ਇਹਨਾਂ ਨੂੰ ਟੇਸਟ ਕਰਾਇਆ। ਉਹ ਕਿਵੇਂ ਲੱਗਿਆ?
ਭੂਤ ਭੂਤ ਭੂਤ।
ਰੀਅਲ ਚੀਜ਼। ਹੁਣ ਮੈਂ ਟੇਸਟ ਕਰਕੇ ਦਿਖਾਉਣਾ
ਸਾਸੂ ਵੈਰੀ ਸੂ ਸਾਸੂ ਸਾਸੂ
ਬਾਈ ਯਾਰ। ਇਹ ਤਾਂ ਤੀਆਂ ਬੂਰਲੀਆਂ, ਉਹ ਖਾ ਲਿਆ, ਪੀਜ਼ਾ ਖਾ ਲਿਆ, ਉਹ ਖਾ ਲਿਆ, ਯਾਰ ਕੁਛ ਵੀ ਨਹੀਂ ਖੇਡੀ।
ਆ ਹੁੰਦੇ
ਸਭ ਲਟਰ ਪਟਰ ਬੰਦਾ ਭੁੱਲ ਜਾਂਦਾ ਹੈ।
ਫੇਲ ਆ ਸਾਰਾ ਕੁਝ, ਫੇਲ ਆ।
ਓਏ ਹੋਏ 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 ਹੋਏ, ਆਈ ਵਾਹ
ਖਾਂਦੇ ਹੁੰਦੇ ਆ, ਪੀਜ਼ੇ ਨਹੀਂ ਖਾਂਦੇ ਹੁੰਦੇ।
ਹੂੰ ਬਾਈ ਟੇਸਟ ਕਰੀ ਬਾਈ, ਤੂੰ ਵੀ ਦੱਸ ਦੇ।
ਨਾ ਜ਼ਾਕੀ। ਇਹਨੇ ਵੀ ਲੈਣਾ।
ਬਾਏ, ਓਏ ਹੋਏ ਹੋਏ, ਜਿਉਂਦੀ ਰਵੇ ਸਾਡੀ ਮਾਂ ਹੈ, ਪੂਰੀ ਘੈਂਟ।
ਨਹੀਂ ਹੈ ਗੱਲਬਾਤ ਮਾਮੇ।
ਇਹਨਾਂ ਦੇ ਹੱਥਾਂ 'ਚ ਇਹ ਗੱਲਾਂ ਬਾਤਾਂ ਨੇ ਨਾ, ਘੈਂਟ ਤੇ ਕਿਹਨਾ ਖੋਆ ਹਨਾ, ਚਾਹੇ ਬੇਸ਼ੱਕ ਆਪਣੀ ਵੱਡੀ ਭੈਣ ਵੀ ਲੱਗੀ ਸੀ ਨਾਲ ਤੇ, ਲੇਕਿਨ ਯਾਰ ਆਹ ਚੀਜ਼ ਆਹ ਚੀਜ਼ ਓਰੀਜਨਲ, ਮਤਲਬ ਮਜ਼ਾ ਆ ਗਿਆ ਯਾਰ, ਹਨਾ।
ਹਾਂ, ਨਾ ਮਾਂ ਦਾ ਜਾਊਗਾ ਦਵਾਈ ਹੈ।
ਲੋ ਵੀ ਦੋਸਤੋ, ਅਗਰ ਕਿਸੇ ਨੇ ਖਾਣ ਵਾਣ ਦਾ ਕੋਈ ਖਾਣ ਦਾ ਚਾਹਵਾਨ ਹੈ ਤਾਂ ਜ਼ਰੂਰ ਆ ਕੇ ਸਾਨੂੰ ਮਿਲੋ, ਤਾਂ ਅਸੀਂ ਆਪਾਂ ਨੂੰ ਪਰੋਸ ਕੇ ਦਵਾਂਗੇ ਰਬੜੀ।
ਹੂੰ।
ਚੱਲ ਬਾਈ, ਬਾਏ।